ਲੰਘੇ ਦਿਨੀਂ ਸੁਖਦੇਵ ਸਿੰਘ ਢੀਂਡਸਾ ਦੇ ਭੋਗ ਸਮਾਗਮ ਦੇ ਉੱਤੇ ਸ਼ਿਰਕਤ ਕੀਤੀ ਗਈ ਅਕਾਲੀ ਲੀਡਰਾਂ ਦੇ ਵੱਲੋਂ ਤੇ ਉਸ ਦੌਰਾਨ ਭਾਸ਼ਣਬਾਜ਼ੀ ਵੀ ਹੋਈ, ਆਪਣੇ ਭਾਵ ਵੀ ਵਿਅਕਤ ਕੀਤੇ ਗਏ ਤੇ ਉਸ ਦੌਰਾਨ ਬਹੁਤ ਸਾਰੀਆਂ ਗੱਲਾਂ ਵੀ ਹੋਈਆਂ ਨੇ। ਡਾਇਰੈਕਟਲੀ ਇਨਡਾਇਰੈਕਟਲੀ ਬਹੁਤ ਕੁਝ ਉੱਥੇ ਵਿਚਾਰਿਆ ਗਿਆ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। akali dal ਦੇ ਭਵਿੱਖ ਬਾਰੇ ਗੱਲਬਾਤ ਕਰਾਂਗੇ, ਖਾਸ ਤੌਰ ਦੇ ਉੱਤੇ ਸੁਨੀਲ ਜਾਖੜ ਜਿਹੜੇ ਉੱਥੇ ਪਹੁੰਚਦੇ ਨੇ, ਉਹਨਾਂ ਦੇ ਬਿਆਨ ਤੋਂ ਬਾਅਦ ਬਹੁਤ ਕੁਝ ਵਿਚਾਰਿਆ ਜਾਣ ਲੱਗਿਆ, ਉਹਦੇ ਬਾਰੇ ਗੱਲ ਕਰਾਂਗੇ। ਸਾਡੇ ਨਾਲ ਇਸ ਸਾਰੇ ਮਸਲੇ ਨੂੰ ਵਿਚਾਰਨ ਵਾਸਤੇ ਮੌਜੂਦ ਨੇ ਭਾਈ ਸੁਖਦੇਵ ਸਿੰਘ ਫਗਵਾੜਾ ਹੁਣੀ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਗਵਾੜਾ ਸਾਹਿਬ, ਸ਼ੁਰੂਆਤ ਮੈਂ ਕਰਨੀ ਚਾਹੁੰਦਾ ਇਸ ਪੂਰੇ ਸਮਾਗਮ ਦੇ ਸਿਆਸੀ ਰੰਗ ਤੋਂ, ਕਿਉਂਕਿ ਉਹ ਰੰਗ ਬੱਝ ਗਿਆ। ਉਹ ਵੱਜਿਆ ਇਸ ਕਰਕੇ ਕਿਉਂਕਿ ਉੱਥੇ ਸੁਨੀਲ ਜਾਖੜ ਦਾ ਇੱਕ ਬਿਆਨ ਵੀ ਪੇਸ਼ ਕੀਤਾ ਗਿਆ। ਉਸ ਬਿਆਨ ਦਾ ਮੈਂ ਜ਼ਿਕਰ ਕਰਨਾ ਚਾਹੁੰਦਾ ਹਾਂ। ਉਸ ਬਿਆਨ ਦੇ ਵਿੱਚ ਸੁਨੀਲ ਜਾਖੜ ਨੇ ਭਾਵੇਂ ਇਹ ਜ਼ਰੂਰ ਕਿਹਾ ਕਿ ਪੰਥਕ ਇਕੱਠ ਦੀ ਲੋੜ ਹੈ, ਪੰਥਕ ਇਕਸਾਰਤਾ ਦੀ ਲੋੜ ਹੈ, ਪਰ ਇੱਥੇ ਇੱਕ ਬੀਜੇਪੀ ਦਾ ਲੀਡਰ akali dal ਦੀ ਚੜ੍ਹਤ ਵਾਸਤੇ ਕਿਉਂ ਇੰਨਾ ਉਤਸੁਕ ਹੋ ਰਿਹਾ, ਇਹ ਨਹੀਂ ਸਮਝ ਆ ਰਿਹਾ।
ਨਹੀਂ ਦੇਖੋ, ਇਹ ਕੋਈ ਪੰਜਾਬ ਦੀ ਸਿਆਸੀ ਫਿਜ਼ਾ ਦੇ ਵਿੱਚ ਇਹ ਕੋਈ ਪਹਿਲਾ ਮੌਕਾ ਨਹੀਂ ਹੈ ਜਦੋਂ ਕਿਸੇ ਗੈਰ ਅਕਾਲੀ ਲੀਡਰ ਨੇ akali dal ਨੂੰ ਤਕੜੇ ਕਰਨ ਦੀ ਜਾਂ ਉਹਦੇ ਤਕੜੇ ਹੋਣ ਦੀ ਜਿਹੜੀ ਜ਼ਰੂਰਤ ਹੈ ਉਹਦੇ ਤੇ ਕੋਈ ਡਿਸਕਸ ਕੀਤਾ ਹੋਵੇ ਜਾਂ ਆਪਣੀ ਗੱਲ ਸੰਕੇਤਕ ਰੂਪ 'ਚ ਕਹੀ ਹੋਵੇ। ਇਸ ਤੋਂ ਪਹਿਲਾਂ ਕਾਂਗਰਸੀ ਲੀਡਰਾਂ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ, ਰਾਣਾ ਗੁਰਜੀਤ ਸਿੰਘ, ਚਰਨਜੀਤ ਸਿੰਘ ਚੰਨੀ, ਈਵਨ ਰਾਣਾ ਕੇਪੀ ਸਿੰਘ ਵਰਗੇ ਜਿਹੜੇ ਰਾਜਪੂਤ ਜਾਂ ਹਿੰਦੂ ਲੀਡਰ ਨੇ ਕਾਂਗਰਸ ਦੇ, ਉਹ ਵੀ ਇਹ ਗੱਲ ਪਹਿਲਾਂ ਵੀ ਕਹਿ ਚੁੱਕੇ ਨੇ ਕਿ ਪੰਜਾਬ ਦੇ ਵਿੱਚ ਖੇਤਰੀ ਧਿਰ ਦਾ ਔਰ ਖਾਸ ਤੌਰ ਤੇ akali dal ਦਾ ਹੋਣਾ ਬਹੁਤ ਜ਼ਰੂਰੀ ਹੈ। ਉਹ ਇਸ ਖੇਤਰੀ ਧਿਰ ਨੂੰ ਪੰਜਾਬ ਵਰਗੇ ਖਿੱਤੇ ਦੇ ਵਿੱਚ ਜਿਹੜੀ ਉਹ ਸਮਝਦੇ ਨੇ ਕਿ ਇੱਥੋਂ ਦੀ ਘੱਟ ਗਿਣਤੀ, ਜਿਹੜੀ ਦੇਸ਼ ਦੇ ਵਿੱਚ ਘੱਟ ਗਿਣਤੀ ਹੈ ਔਰ ਇੱਥੇ ਦੀ ਬਹੁ ਗਿਣਤੀ ਦੇ ਵਿੱਚ ਦੇਸ਼ ਦੇ ਸਿਸਟਮ ਨੂੰ ਲੈ ਕੇ, ਆਪਣੇ ਸੱਭਿਆਚਾਰ ਨੂੰ ਲੈ ਕੇ, ਆਪਣੀ ਬੋਲੀ ਨੂੰ ਲੈ ਕੇ, ਆਪਣੇ ਮੁੱਦਿਆਂ ਨੂੰ ਲੈ ਕੇ ਕਈ ਸਾਲਾਂ ਦੇ ਤੋਂ ਜਿਹੜੀ ਹੈ ਉਹਨਾਂ ਦੇ ਮਨਾਂ ਦੇ ਵਿੱਚ ਇੱਕ ਬੇਚੈਨੀ ਚੱਲੀ ਆ ਰਹੀ ਹੈ ਔਰ ਦਿੱਲੀ ਸਟੇਟ ਨੇ ਕਦੀ ਵੀ ਇਮਾਨਦਾਰੀ ਨਾਲ ਉਸ ਬੇਚੈਨੀ ਨੂੰ ਐਡਰੈਸ ਨਹੀਂ ਕੀਤਾ, ਨਾ ਉਹਦਾ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਸੋ ਉਹਨਾਂ ਨੂੰ ਲੱਗਦਾ ਕਿ ਜੇ ਦੇਸ਼ ਤੇ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਜਾਂ ਇੱਕ ਜਿਹੜਾ ਉਹਨਾਂ ਦਾ ਆਪਸੀ ਇੱਕ ਸਾਂਝ, ਉਹ ਜਿਹੜਾ ਤਾਲਮੇਲ ਹੈ ਜਾਂ ਉਹਦਾ ਬੈਲੈਂਸ ਹੈ, ਉਹ ਇੱਕ ਖੇਤਰੀ ਧਿਰ ਹੀ ਬਣਾ ਕੇ ਰੱਖ ਸਕਦੀ ਹੈ। ਖੇਤਰੀ ਧਿਰ ਜਿੱਥੇ ਪੰਜਾਬ ਦੇ ਲੋਕਾਂ ਦੇ ਮੁੱਦਿਆਂ ਦੀ ਲੜਾਈ ਦੇ ਵਿੱਚ ਹਥਿਆਰ ਦਾ ਕੰਮ ਕਰਦੀ ਹੈ, ਉੱਥੇ ਦਿੱਲੀ ਤੋਂ ਹੋਣ ਵਾਲੇ ਵਾਰ ਦੇ ਵਿੱਚ ਢਾਲ ਦਾ ਕੰਮ ਵੀ ਕਰਦੀ ਹੈ। ਸੋ ਇਹ ਜਿਹੜੇ ਖਾਸ ਤੌਰ ਤੇ ਉਹ ਲੀਡਰਸ਼ਿਪ ਜਿਹੜੀ ਸਿੱਧੇ ਤੌਰ ਤੇ ਦਿੱਲੀ ਤੋਂ ਆਪਰੇਟ ਹੁੰਦੀ ਹੈ, ਇਹ ਬੜੇ ਦਬਾਅ ਦੇ ਵਿੱਚ ਸਿਆਸਤ ਕਰਦੇ ਨੇ। ਖੇਤਰੀ ਧਿਰ ਦੇ ਵਿੱਚ ਜਿਹੜੇ ਸਿਆਸਤ ਕਰਨ ਵਾਲੇ ਲੀਡਰ ਹੁੰਦੇ ਨੇ, ਉਹ ਬੜੀ ਖੁੱਲ੍ਹਦਿਲੀ ਦੇ ਨਾਲ ਆਪਣੀ ਗੱਲ ਕਹਿ ਪਾਉਂਦੇ ਨੇ, ਆਪਣੀ ਗੱਲ ਰੱਖ ਪਾਉਂਦੇ ਨੇ, ਆਪਣੇ ਅਕੋਰਡਿੰਗਲੀ ਸਿਆਸਤ ਦਾ ਰੁਖ ਅਪਣਾ ਸਕਦੇ ਨੇ ਆਪਣੀ ਧਿਰ ਦਾ।
ਇਹ ਜਿਹੜੇ ਜਾਖੜ ਵਰਗੇ ਜਾਂ ਹੋਰ ਲੀਡਰ ਨੇ, ਇਹ ਬਿਲਕੁਲ ਬੰਧੂਆ ਮਜ਼ਦੂਰਾਂ ਵਾਂਗ ਕਾਂਗਰਸ ਤੋਂ ਚੱਲਣ ਵਾਲੀਆਂ ਜਾਂ ਚਾਹੇ ਆਪ ਹੈ ਚਾਹੇ ਬੀਜੇਪੀ ਹੈ, ਉਹ ਸਮਝਦੇ ਨੇ ਕਿ ਦਿੱਲੀ ਕਿਵੇਂ ਦਬਾਅ ਪਾ ਕੇ ਇਹਨਾਂ ਦੀ ਪੋਲਿਟਿਕਸ ਉੱਥੇ ਬੈਠ ਕੇ ਸਿਰਜਦੀ ਹੈ ਤੇ ਤੈਅ ਕਰਦੀ ਹੈ ਕਿ ਇਹਨਾਂ ਨੇ ਕਿਹੜਾ ਬਿਆਨ ਦੇਣਾ, ਕਿਹੜਾ ਨਹੀਂ ਦੇਣਾ। ਸੋ ਇਹ ਤਾਂ ਸਿਰਫ ਅਹੁਦਿਆਂ ਨੂੰ ਨਾਲ ਰਹਿਣ ਕਰਕੇ ਜਾਂ ਅਹੁਦੇ ਇੰਜੋਏ ਕਰਨ ਲਈ ਜਾਂ ਪਾਵਰ 'ਚ ਰਹਿਣ ਲਈ ਬਹੁਤ ਸਾਰਾ ਮਾਨਸਿਕ ਦਬਾਅ ਝੇਲਦੇ ਨੇ ਔਰ ਉਹ ਵੀ ਪੋਲਿਟਿਕਸ ਕਰਦੇ ਨੇ ਜਿਹਦੇ 'ਚ ਇਹ ਬਿਲਕੁਲ ਨਿੱਜੀ ਤੌਰ ਤੇ ਹਾਮੀ ਵੀ ਨਹੀਂ ਹੁੰਦੇ ਔਰ ਇਹਨਾਂ ਨੂੰ ਜਾਣਕਾਰੀ ਵੀ ਹੁੰਦੀ ਹੈ ਕਿ ਇਹ ਜਿਹੜੀ ਪੋਲਿਟਿਕਸ ਹੈ ਪੰਜਾਬ ਦੇ ਹੱਕ ਵਿੱਚ ਨਹੀਂ ਹੈ। ਸੋ ਉਹ ਮਹਿਸੂਸ ਕਰਦੇ ਨੇ ਕਿ ਉੱਥੇ ਜੇ ਇਹ ਆਪੋ ਆਪਣੀਆਂ ਪਾਰਟੀਆਂ ਦੇ ਵਿੱਚ ਰਹਿ ਕੇ ਵੀ ਆਪਣੀ ਹਾਈ ਕਮਾਂਡ ਦੇ ਉੱਤੇ ਵੀ ਕੋਈ ਦਬਾਅ ਬਣਾਉਣਾ ਹੋਵੇ ਜਾਂ ਪੰਜਾਬ ਦਾ ਕੋਈ ਮਸਲਾ ਹੱਲ ਕਰਾਉਣਾ ਹੋਵੇ, ਤਾਂ ਉਹਦੇ ਲਈ ਪੰਜਾਬ ਦੀ ਇੱਕ ਖੇਤਰੀ ਧਿਰ ਨਜ਼ਰ ਆਉਣੀ ਬਹੁਤ ਜ਼ਰੂਰੀ ਹੈ ਜਿਹੜੀ ਪੰਜਾਬ ਦੇ ਹੱਕਾਂ ਲਈ ਲੜ ਰਹੀ ਹੋਵੇ ਜਾਂ ਜਿਹਦੇ ਤੋਂ ਸਿਆਸੀ ਨੁਕਸਾਨ ਦਿਖਾਇਆ ਜਾ ਸਕੇ। ਦੇਖੋ, ਪਰਮਿੰਦਰ ਸਿੰਘ ਢੀਂਡਸਾ ਉਹਨਾਂ ਦੀ ਬਹੁਤ ਵੱਡੀ ਇੱਕ ਗੱਲ ਉਸ ਜਿਹੜਾ ਅਰਦਾਸ ਸਮਾਗਮ ਸੀ ਜਾਂ ਦੁਸਹਿਰਾ ਸਮਾਗਮ ਕਹਿ ਦਿੰਦੇ ਆਪਾਂ, ਸਭ ਤੋਂ ਇੰਪੋਰਟੈਂਟ ਗੱਲ ਮੈਨੂੰ ਇਹ ਲੱਗਦਾ ਜਿਹੜੀ ਜਿਹਦੇ ਤੇ ਗੌਰ ਨਹੀਂ ਹੋਇਆ, ਉਹ ਸੀ ਪਰਮਿੰਦਰ ਸਿੰਘ ਢੀਂਡਸਾ ਦੀ ਸਟੇਟਮੈਂਟ, ਜਦੋਂ ਉਹਨਾਂ ਨੇ ਕਿਹਾ ਵੀ ਅਸੀਂ 4 ਵਾਰ ਮਿਲੇ ਹਾਂ ਔਰ 3 ਵਾਰ ਬੰਦੀ ਸਿੰਘਾਂ ਦੀ ਰਿਹਾਈ ਲਈ, ਇੱਕ ਵਾਰ ਪੰਜਾਬ ਤੋਂ ਬਾਹਰਲੇ ਸਿੱਖਾਂ ਦੇ ਇੱਕ ਮਸਲੇ ਲਈ ਅਮਿਤ ਸ਼ਾਹ ਨੂੰ ਮਿਲੇ ਸੀ। ਤੇ ਅਸੀਂ ਜਦੋਂ ਉਹਨਾਂ ਨਾਲ ਆਪਣੇ ਮੁੱਦਿਆਂ ਦੀ ਗੱਲ ਕੀਤੀ ਤਾਂ ਕਹਿੰਦਾ ਵੀ ਅਮਿਤ ਸ਼ਾਹ ਨੇ ਇਹ ਕਿਹਾ ਵੀ ਪੰਜਾਬ ਮੇਂ ਅਬ ਕੋਈ ਪੰਥਕ ਪੋਲਿਟਿਕਸ ਜਾਂ ਪੰਥਕ ਵੋਟ ਰਹੀ ਨਹੀਂ। ਉਹਨਾਂ ਦਾ ਇਸ਼ਾਰਾ ਸੀ ਵੀ ਜਿਹੜੀ ਪੰਥਕ ਵੋਟ ਸੀ ਉਹ ਆਮ ਆਦਮੀ ਪਾਰਟੀ ਲੈ ਗਈ ਹੈ, ਹੁਣ ਕੋਈ ਪੰਥਕ ਪਾਰਟੀ ਜਾਂ ਪੰਥਕ ਵੋਟ ਦੀ ਸਪੇਸ ਹੀ ਨਹੀਂ ਬਚੀ, ਫਿਰ ਤੁਸੀਂ ਪੰਥਕ ਮੁੱਦੇ ਮੇਰੇ ਕੋਲ ਲੈ ਕੇ ਕਿਉਂ ਆ ਰਹੇ ਹੋ? ਸੋ ਸਭ ਤੋਂ ਇੰਪੋਰਟੈਂਟ ਇਹ ਗੱਲ ਹੈ, ਇਹ ਜਿਹੜੀ ਚੀਜ਼ ਨੂੰ ਜਿੰਨੀਆਂ ਪੰਜਾਬ ਦੀ ਸਿਆਸੀ ਧਿਰਾਂ ਦੇ ਵਿੱਚ ਕੰਮ ਕਰਨ ਵਾਲੇ ਲੋਕ ਨੇ ਉਹ ਸਮਝਦੇ ਨੇ ਕਿ ਦਿੱਲੀ ਸਾਨੂੰ ਕਿਹੜੇ ਨਜ਼ਰੀਏ ਨਾਲ ਦੇਖਦੀ ਹੈ, ਟੋਟਿਆਂ 'ਚ ਦੇਖਦੀ ਹੈ ਔਰ ਸਾਡੇ ਐਕਚੁਅਲ ਜਿਹੜੀ ਪੰਜਾਬ ਦੇ ਰੂਹ ਨਾਲ ਜੁੜੇ ਹੋਏ ਮੁੱਦੇ ਨੇ ਉਹਨਾਂ ਦੀ ਨਜ਼ਰ ਦੇ ਵਿੱਚ ਉਹ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਇਸ ਵਕਤ।
ਮੈਂ ਇੱਥੇ ਫਗਵਾੜਾ ਸਾਹਿਬ, ਮੈਂ ਇੱਥੇ ਇੱਕ ਚੀਜ਼ ਐਡ ਔਨ ਕਰਨੀ ਚਾਹੁੰਦਾ, ਕਿਉਂਕਿ ਜਿਵੇਂ ਤੁਸੀਂ ਦੱਸਿਆ ਕਿ ਬੀਜੇਪੀ ਦੀ ਜਿਹੜੀ ਸੈਂਟਰਲ ਲੀਡਰਸ਼ਿਪ ਹੈ ਉਹ ਆਲਰੇਡੀ ਸਮਝਦੀ ਹੈ ਕਿ ਸਾਰੀ ਪੰਥਕ ਵੋਟ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਕੋਲ ਜੇ ਚਲੇ ਵੀ ਗਈ ਹੈ। ਤੇ ਦੂਸਰੀ ਗੱਲ ਵੱਡੀ ਇਹ ਵੀ ਆਉਂਦੀ ਹੈ ਕਿ ਇੱਕ ਪਾਸੇ ਅਸੀਂ ਇਹ ਸੁਣਦੇ ਹਾਂ ਅਮਿਤ ਸ਼ਾਹ ਜਾਂ ਜਿਹੜੀ ਸੈਂਟਰ ਦੀ ਲੀਡਰਸ਼ਿਪ ਹੈ ਉਹ ਸੁਖਬੀਰ ਸਿੰਘ ਬਾਦਲ ਨਾਲ ਡੀਲ ਨਹੀਂ ਕਰਨਾ ਚਾਹੁੰਦੀ, ਇਹ ਵੀ ਗੱਲਾਂ ਪਿੱਛੇ ਜਿਹੀਆਂ ਚੱਲੀਆਂ ਸੀਗੀਆਂ। ਫਿਰ ਸੁਨੀਲ ਜਾਖੜ ਦਾ ਇਦਾਂ ਦਾ ਬਿਆਨ ਦੇਣਾ ਐ ਨਹੀਂ ਲੱਗਦਾ ਕਿ ਤੂੰ ਕੌਣ ਤੇ ਮੈਂ ਖਾਮਖਾ, ਉਹ ਵਾਲੀ ਗੱਲ ਹੋ ਜਾਂਦੀ ਹੈ? ਜੇ ਲੀਡਰਸ਼ਿਪ ਕਰਨਾ ਹੀ ਨਹੀਂ ਚਾਹੁੰਦੀ ਤੇ ਉਹ ਆਪ ਇੰਨੇ ਜ਼ਿਆਦਾ ਉਤਸੁਕ ਨੇ ਕਿ ਭਾਈ akali dal ਦੀ ਚੜ੍ਹਤ ਹੋਵੇ, ਕਿਤੇ ਇਹ ਆਪਣੀ ਦਾਲ ਤਾਂ ਨਹੀਂ ਵਿੱਚ ਗਲਾਉਣਾ ਚਾਹੁੰਦੇ?
ਨਹੀਂ, ਐਕਚੁਅਲੀ ਤੁਸੀਂ ਜੇ ਸੁਨੀਲ ਜਾਖੜ ਦਾ ਪੁਰਾਣਾ ਰੈਕੋਰਡ ਦੇਖੋਗੇ ਤਾਂ ਉਹਨੇ ਬਹੁਤ ਵਾਰ ਪਾਰਟੀ ਲਾਈਨ ਤੋਂ ਹਟ ਕੇ ਸਟੇਟਮੈਂਟਸ ਦਿੱਤੀਆਂ ਨੇ ਜਿਹੜੀਆਂ ਉਹਦੀ ਪਾਰਟੀ ਨੂੰ ਬਿਲਕੁਲ ਵੀ ਸੂਟ ਨਹੀਂ ਕਰਦੀਆਂ ਕਿਸੇ ਵੀ ਪੱਖ ਤੋਂ, ਚਾਹੇ ਉਹ ਪੰਜਾਬ ਦੇ ਕਿਸਾਨਾਂ ਦੇ ਮਸਲਿਆਂ ਤੇ ਹੋਵੇ, ਬੰਦੀ ਸਿੰਘਾਂ ਦੇ ਮਸਲੇ ਤੇ ਹੋਵੇ ਤੇ ਪੰਜਾਬ ਦੀ ਖੇਤਰੀ ਧਿਰ ਨਾਲ ਜਾਂ ਸਿੱਖਾਂ ਦੇ ਖਾਸ ਤੌਰ ਤੇ ਮਸਲਿਆਂ ਨਾਲ ਜੁੜੀਆਂ ਗੱਲਾਂ ਤੇ ਜਿੱਡਾ ਰਿਐਕਟ ਇਮਾਨਦਾਰੀ ਨਾਲ ਸੁਨੀਲ ਜਾਖੜ ਨੇ ਕੀਤਾ ਹੈ, ਈਵਨ ਕਾਂਗਰਸ ਰਹਿੰਦਿਆਂ ਵੀ ਬਰਗਾੜੀ ਵਰਗੇ ਇਸ਼ੂਜ਼ ਦੇ ਉੱਤੇ ਵੀ ਜਿਹੜਾ ਉਹਦਾ ਕਲੀਅਰ ਕੱਟ ਸਟੈਂਡ ਸੀ, ਔਰ ਬੀਜੇਪੀ ਦੇ ਵਿੱਚ ਵੀ ਰਹਿੰਦੇ ਆ। ਦੇਖੋ, ਕੁਝ ਲੀਡਰ ਇਹੋ ਜਿਹੇ ਨੇ, ਸੁਖਪਾਲ ਸਿੰਘ ਖਹਿਰੇ ਵਰਗੇ ਲੋਕਾਂ ਨੂੰ ਵੀ ਸਪੇਸ ਦਿੰਦੀ ਹੈ ਪੰਜਾਬ ਦੀ ਸਿੱਖ ਪੋਲਿਟਿਕਸ ਦੇ ਵਿੱਚ ਵਿਚਰਨ ਵਾਲੇ ਲੋਕ, ਉਹਨੂੰ ਸਪੇਸ ਦਿੰਦੇ ਨੇ ਕਿ ਉਹਨਾਂ ਨੂੰ ਉਹ ਮਜਬੂਰੀਆਂ ਵੀ ਸਮਝਦੇ ਨੇ ਕਿ ਉਹ ਇਸ ਵਕਤ ਕਾਂਗਰਸ ਦੇ ਵਿੱਚ ਹੈ, ਉਹਦੀ ਇੱਕ ਪਾਰਟੀ ਲਾਈਨ ਹੈ, ਪਰ ਉਸ ਤੋਂ ਬਾਅਦ ਵੀ ਉਹਨੂੰ ਇੱਕ ਖਾਸ ਤਰ੍ਹਾਂ ਦੀ ਸਪੇਸ ਸਿੱਖਾਂ ਵੱਲੋਂ ਪੰਜਾਬ ਦੀ ਪੋਲਿਟਿਕਸ 'ਚ ਦਿੱਤੀ ਜਾਂਦੀ ਹੈ। ਇਹੋ ਜਿਹੀਆਂ ਬਹੁਤ ਸਾਰੀਆਂ ਸਟੇਜਾਂ ਜਿੱਥੇ akali dal ਦੇ ਲੀਡਰ ਨਹੀਂ ਚੜ੍ਹ ਸਕਦੇ, ਉੱਥੇ ਸੁਖਪਾਲ ਸਿੰਘ ਖਹਿਰਾ 15-15 20-20 ਮਿੰਟ ਸੰਬੋਧਨ ਕਰਕੇ ਆਉਂਦਾ ਰਿਹਾ ਹੈ ਨਾ। ਖਾਸ ਕਰਕੇ ਇਹ ਪਿਛਲੇ ਦਿਨਾਂ ਦੇ ਵਿੱਚ ਵੀ, ਅੱਜ ਤੋਂ 2 ਸਾਲ ਪਹਿਲਾਂ ਜਾਂ 1 ਸਾਲ ਪਹਿਲਾਂ ਵੀ, ਜਦੋਂ ਅੰਮ੍ਰਿਤਪਾਲ ਸਿੰਘ ਦੀ ਪੰਜਾਬ ਸ਼ਿਫਟ ਕਰਨ ਦੇ ਲਈ ਇੱਕ ਭੁੱਖ ਹੜਤਾਲ ਸ਼ੁਰੂ ਹੋਈ ਸੀ ਸਾਰਾਗੜ੍ਹੀ ਸਰਾਂ ਦੇ ਬਾਹਰ, ਉਸ ਵਕਤ ਵੀ ਬਤੌਰ ਕਾਂਗਰਸ ਦਾ ਲੀਡਰ ਸੀ ਸੁਖਪਾਲ ਸਿੰਘ ਖਹਿਰਾ। akali dal ਬਾਦਲ ਧੜੇ ਨਾਲ ਕੋਈ ਲੀਡਰ ਨਹੀਂ ਬੋਲਿਆ, ਪਰ ਸੁਖਪਾਲ ਸਿੰਘ ਖਹਿਰਾ ਉੱਤੇ 15 ਮਿੰਟ ਬੋਲ ਕੇ ਆਇਆ। ਸੋ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਕੁਝ ਕੁ ਬੰਦੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਸਪੇਸ ਦਿੰਦੇ ਨੇ ਕਿ ਉਹ ਆਪਣੀ ਗੱਲ ਕਹਿ ਸਕਣ, ਔਰ ਉਹਨਾਂ ਦੀ ਗੱਲ ਨੂੰ ਵਜ਼ਨ ਵੀ ਦਿੰਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੁੰਦਾ ਕਿ ਜਿਸ ਵੀ ਪਾਰਟੀ 'ਚ ਬੈਠੇ ਨੇ, ਬਟ ਇਹ ਠੀਕ ਗੱਲ ਕਰਦੇ ਨੇ ਔਰ ਸਾਡੇ ਜਜ਼ਬਾਤਾਂ ਦੀ ਠੀਕ ਠਾਕ ਤਰਜਮਾਨੀ ਆਪਣੀ ਪਾਰਟੀ ਲਾਈਨ 'ਚ ਰਹਿ ਕੇ ਕਰ ਜਾਂਦੇ ਨੇ। ਸੋ ਮੈਨੂੰ ਲੱਗਦਾ ਵੀ ਸੁਨੀਲ ਜਾਖੜ ਦੇ ਉੱਤੇ ਇਹੋ ਜਿਹਾ ਕੋਈ ਮੈਨੂੰ ਨਿੱਜੀ ਤੌਰ ਤੇ ਕੋਈ ਸ਼ੰਕਾ ਨਹੀਂ ਹੈ, ਕਿਉਂਕਿ ਇਹ ਕੋਈ ਪਹਿਲੀ ਸਟੇਟਮੈਂਟ ਨਹੀਂ ਹੈ ਜਿਹੜੀ ਉਹਨਾਂ ਨੇ ਆਪਣੀ ਪਾਰਟੀ ਲਾਈਨ ਤੋਂ ਹਟ ਕੇ ਦਿੱਤੀ ਹੈ। ਬਹੁਤ ਸਾਰੇ ਲੋਕ ਨੇ ਕਾਂਗਰਸ ਦੇ ਵਿੱਚ, ਖਾਸ ਕਰਕੇ ਚਰਨਜੀਤ ਸਿੰਘ ਚੰਨੀ, ਮੈਂ ਜਿਵੇਂ ਕੋਟ ਕੀਤਾ, ਸੁਖਜਿੰਦਰ ਸਿੰਘ ਰੰਧਾਵਾ, ਈਵਨ ਪ੍ਰਗਟ ਸਿੰਘ, ਖਾਸ ਕਰਕੇ ਇਲੈਕਸ਼ਨਾਂ ਦੇ ਤੌਰ ਦੇ ਵਿੱਚ ਵੀ ਉਹ ਕਹਿੰਦੇ ਰਹੇ ਨੇ akali dal ਤਕੜਾ ਹੋਣਾ ਚਾਹੀਦਾ। ਸੋ ਇਹਦਾ ਮਤਲਬ ਜਿਹੜਾ ਪੰਜਾਬ ਦੀ ਰੂਹ ਨਾਲ ਜੁੜਿਆ ਬੰਦਾ ਹੈ ਔਰ ਜਿਹੜੇ ਜ਼ਮੀਨ ਤੇ ਵਿਚਰ ਰਹੇ ਲੋਕ ਹੁੰਦੇ ਨੇ, ਜਿਹੜੇ ਪੋਲੀਟੀਕਲ ਆਦਮੀ ਨੇ, ਹਰੇਕ ਇਲੈਕਸ਼ਨ ਦੇ ਵਿੱਚ, ਅੱਜ ਜਿਵੇਂ ਲੁਧਿਆਣੇ ਵੈਸਟ ਦੀ ਚੋਣ ਹੈ, ਹਰੇਕ ਪਾਰਟੀ ਦੀ ਲੀਡਰਸ਼ਿਪ ਇਸ ਟਾਈਮ ਕੱਲਾ ਕੱਲਾ ਮਹੱਲਾ, ਕੱਲਾ ਕੱਲਾ ਗਲੀ ਛਾਂਗ ਰਹੀ ਹੈ, ਤੇ ਇਹਨਾਂ ਕੋਲ ਜ਼ਮੀਨੀ ਪੱਧਰ ਦਾ ਫੀਡਬੈਕ ਹੁੰਦਾ ਕਿ ਲੋਕ ਚਾਹੁੰਦੇ ਨੇ akali dal ਤਕੜਾ ਹੋਵੇ। ਪਰ ਉਹ akali dal ਨੂੰ ਤਗੜਾ ਕਰਨ ਦੇ ਲਈ ਜਿਹੜੀ ਗੱਲ ਭੋਗ ਤੇ ਕਹੀ ਗਈ ਸਰਦਾਰ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੇ ਉਸ ਬਰਸੀ ਸਮਾਗਮ, ਦੁਸਹਿਰਾ ਸਮਾਗਮ ਤੋਂ, ਵੀ ਸ਼ਾਇਦ akali dal ਦਾ ਤਗੜਾ ਹੋਣਾ ਲੀਡਰਸ਼ਿਪ ਦੇ ਇਕੱਠੇ ਹੋਣ ਨਾਲ ਸੰਭਵ ਹੈ। ਤੇ ਜੇ ਮੇਰਾ ਇਹ ਸਵਾਲ ਹੈ ਵੀ ਜੇ ਇਹੀ ਲੀਡਰਸ਼ਿਪ ਦੇ ਇਕੱਠੇ ਹੋਣ ਨਾਲ ਹੀ akali dal ਤਗੜਾ ਹੋਣਾ ਸੀ, ਤੇ ਫਿਰ ਇਹ ਲੀਡਰਸ਼ਿਪ ਤਾਂ 2017 ਚ ਵੀ ਇਕੱਠੀ ਸੀ, 2019 ਚ ਵੀ ਇਕੱਠੀ ਸੀ, ਉਸ ਵਕਤ akali dal ਆਪਣੇ ਸਭ ਤੋਂ ਨਿਵਾਣ ਵਾਲੇ ਪਾਸੇ ਕਿਉਂ ਗਿਆ ਸੀ?
ਨਹੀਂ ਫਗਵਾੜਾ ਸਾਹਿਬ, ਇਹ ਸਮਝ ਨਹੀਂ ਨਾ ਆਉਂਦਾ, ਇਹ ਸਮਝ ਨਹੀਂ ਨਾ ਆਉਂਦਾ, ਇਹੀ ਗੱਲ ਤਾਂ ਸਮਝ ਨਹੀਂ ਆਉਂਦੀ ਕਿ ਕਿਸ ਕਿਸਮ ਦੀ ਇਕਸਾਰਤਾ ਮੰਗਦੇ। ਇੱਕ ਪਾਸੇ ਉਹ ਇਕਸਾਰਤਾ ਜਿਹਦੇ 'ਚ ਸੁਖਬੀਰ ਸਿੰਘ ਬਾਦਲ ਪ੍ਰਧਾਨ ਨੇ ਤੇ ਬਾਕੀ ਸਾਰੇ ਲੀਡਰ ਦੁਬਾਰਾ ਘਰ ਵਾਪਸੀ ਕਰ ਲੈਣ, ਜਾਂ ਫਿਰ ਇਕਸਾਰਤਾ ਉਹ ਹੈ ਕਿ ਸੁਖਬੀਰ ਸਿੰਘ ਬਾਦਲ ਲਾਂਭੇ ਹੋ ਜਾਣ ਤੇ ਕੋਈ ਨਵਾਂ ਪ੍ਰਧਾਨ ਬਣੇ ਤੇ ਉਹ ਫਿਰ ਸਾਰਾ akali dal ਇਕਸਾਰ ਹੋਵੇ। ਇਹ ਕਿਹੜੀ ਇਕਸਾਰਤਾ ਹੈ ਜੀ?
ਇਹ ਦੋਵੇਂ ਸੰਭਾਵਨਾਵਾਂ ਦੇ ਵਿੱਚ ਵਿਚਰ ਰਹੇ ਨੇ ਕਿ ਕਿਸੇ ਵੀ ਕੀਮਤ ਤੇ ਹੋ ਜੇ। ਜਿਹੜੇ ਬਾਹਰ ਰਹਿ ਕੇ ਕਮੈਂਟਰੀ ਕਰ ਰਹੇ ਨੇ, ਇਸ ਤਰ੍ਹਾਂ ਨਹੀਂ ਹੈ ਕਿ ਉਹ ਸੁਖਬੀਰ ਨੂੰ ਸਥਾਪਿਤ ਹੁੰਦਾ ਦੇਖਣਾ ਚਾਹੁੰਦੇ ਨੇ। ਉਹ ਇਹ ਚਾਹੁੰਦੇ ਨੇ ਅਕਾਲੀ ਪੋਲਿਟਿਕਸ ਤਕੜੀ ਹੋਵੇ, ਚਾਹੇ ਕਿਸੇ ਵੀ ਰੂਪ ਦੇ ਵਿੱਚ ਹੋਵੇ, ਚਾਹੇ ਲੀਡਰਸ਼ਿਪ ਤਬਦੀਲੀ ਰਾਹੀਂ ਹੋ ਜੇ, ਚਾਹੇ ਲੀਡਰਾਂ ਦੇ ਇਕੱਠੇ ਹੋਣ ਨਾਲ ਹੋ ਜੇ, ਚਾਹੇ ਇਹਨਾਂ ਦੇ ਆਪਸੀ ਸਮਝੌਤੇ ਨਾਲ ਦੁਬਾਰਾ ਸੁਖਬੀਰ ਨੂੰ ਪ੍ਰਧਾਨ ਮੰਨ ਲੈਣ ਜਾਂ ਦੂਜੀ ਧਿਰ ਦਾ ਕੋਈ ਪ੍ਰਧਾਨ ਬਣ ਜੇ। ਉਹ ਮੈਨੂੰ ਲੱਗਦਾ ਇੱਕ ਬੜੀ ਸਹੀ ਜਿਹਾ ਵਿਸ਼ਲੇਸ਼ਣ ਹੈ, ਅਕਾਲੀ ਪੋਲਿਟਿਕਸ ਨੂੰ ਰਿਵਾਈਵ ਕਰਨ ਦਾ ਇੱਕ ਬੜਾ ਸਹੀ ਪੱਧਰ ਦਾ ਇੱਕ ਸੁਜੈਸ਼ਨ ਹੈ, ਕਿਉਂਕਿ ਜੇ ਇਹ ਸਾਰਾ ਕੁਝ ਕਰਨ ਦੇ ਨਾਲ ਹੀ akali dal ਤਕੜਾ ਹੋਣਾ ਹੁੰਦਾ ਤਾਂ ਫਿਰ 2017 ਜਾਂ 19 ਦੇ ਵਿੱਚ ਇਹ ਸਾਰੀ ਲੀਡਰਸ਼ਿਪ ਵੀ ਇਕੱਠੀ ਸੀ, ਉਦੋਂ ਡਿਸਪਲਿਨ ਵੀ ਸੀ ਇਹਨਾਂ ਦੇ ਵਿੱਚ, ਕੋਈ ਬਗਾਵਤ ਨਹੀਂ ਸੀ ਪਾਰਟੀ ਦੇ ਇੰਟਰਨਲ ਸਿਸਟਮ ਦੇ ਵਿੱਚ, ਹਨਾ। ਔਰ ਬਹੁਤ ਸਾਰੇ ਜਿਹੜੇ ਈਵਨ ਬੀਜੇਪੀ ਦੇ ਨਾਲੋਂ ਗੱਠਜੋੜ ਤੋੜਨ ਦਾ ਫੈਸਲਾ ਸੁਖਬੀਰ ਨੇ ਆਪਣੀ ਪਾਰਟੀ ਦੇ ਸੀਨੀਅਰ ਲੀਡਰਾਂ ਨਾਲ ਰਾਏਸ਼ੁਮਾਰੀ ਕਰਕੇ, ਸਹਿਮਤੀ ਕਰਕੇ ਲਿਆ ਸੀ। ਔਰ ਈਵਨ ਉਹ ਲੀਡਰਸ਼ਿਪ ਜਿਹੜੀ ਅੱਜ ਬਾਗੀ ਹੋਈ ਹੈ, ਉਹਨਾਂ ਦਾ ਦਬਾਅ ਸੀ ਸੁਖਬੀਰ ਤੇ, ਔਰ ਉਹਨਾਂ ਦੇ ਵਿੱਚੋਂ ਕੁਝ ਇਹੋ ਜਿਹੇ ਵੀ ਸੀ ਜਿਹੜੇ ਬੀਜੇਪੀ ਨਾਲ ਗੱਠਜੋੜ ਨਹੀਂ ਵੀ ਤੋੜਨਾ ਚਾਹੁੰਦੇ ਸੀ, ਹਨਾ। ਸੋ ਅਲਟੀਮੇਟਲੀ ਮੈਨੂੰ ਲੱਗਦਾ ਵੀ ਜਿਹੜਾ ਸੁਜੈਸ਼ਨ ਦਿੱਤਾ ਜਾ ਰਿਹਾ, ਸੁਝਾਅ ਦਿੱਤਾ ਜਾਂਦਾ, ਇਹ ਸੁਝਾਅ ਕਿਸੇ ਹੱਦ ਤੱਕ ਮਾੜਾ ਮੋਟਾ ਤਾਂ ਵਰਕ ਕਰੇਗਾ, ਪਰ ਅਸਲ ਗੱਲ ਜਿਹੜੀ ਹੈ, ਚਾਹੇ ਪ੍ਰਧਾਨ ਸੁਖਬੀਰ ਰਵੇ ਜਾਂ ਨਾ ਰਵੇ, ਚਾਹੇ ਨਵਾਂ ਪ੍ਰਧਾਨ ਬਣ ਜੇ, ਇਹ akali dal ਉਦੋਂ ਤੱਕ ਰਿਵਾਈਵ ਨਹੀਂ ਹੋ ਸਕਦਾ ਜਦੋਂ ਤੱਕ akali dal ਉਸ ਪੋਜੀਸ਼ਨ ਤੇ, ਉਸ ਪੋਲੀਟੀਕਲ ਪੋਜੀਸ਼ਨ ਤੇ ਵਾਪਸ ਨਹੀਂ ਜਾਂਦਾ ਜਿਸ ਕੰਮ ਲਈ ਇਹਦੀ ਸਥਾਪਨਾ ਹੋਈ ਸੀ।
ਨਹੀਂ, ਤੁਹਾਡੇ ਹਿਸਾਬ ਨਾਲ ਹੋਣਾ ਚਾਹੀਦਾ?
ਨਹੀਂ ਫਗਵਾੜਾ ਸਾਹਿਬ, ਦੇਖੋ, ਜਦੋਂ ਇਹ ਦੋਵੇਂ ਪਾਰਟੀਆਂ, ਦੋਵੇਂ ਧੜੇ ਇਹ ਦਾਅਵਾ ਕਰਦੇ ਆ ਕਿ ਅਸੀਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਜੋੜ ਲਏ ਆ, ਇੱਕ ਪਾਸੇ ਤਾਂ ਡੈਲੀਗੇਸ਼ਨ ਵੀ ਚੁਣ ਲਈ ਗਈ, ਪ੍ਰਧਾਨ ਚੁਣ ਲਿਆ ਗਿਆ, ਉਹਨਾਂ ਨੇ ਤਾਂ ਆਪਣੇ ਵੱਲੋਂ ਸਥਾਪਿਤ ਕਰਤਾ ਕਿ ਭਾਈ ਸਾਡੇ ਨਾਲ ਤਾਂ 30 ਲੱਖ 35 ਲੱਖ ਲੋਕ ਹੈਗੇ ਆ, ਤੇ ਇੱਧਰਲੇ ਪਾਸੇ ਜਦੋਂ ਆਪਾਂ ਪੰਜ ਮੈਂਬਰੀ ਕਮੇਟੀ ਦੀ ਗੱਲ ਕਰਦੇ ਆ, ਉਹ ਵੀ ਕਹਿੰਦੇ ਕਿ 26 ਲੱਖ ਸਾਡੇ ਪੂਰੇ ਹੋ ਜਾਣੇ ਆ, ਮਤਲਬ 26 ਲੱਖ ਪਰਚੀਆਂ ਗਈਆਂ ਹੋਈਆਂ ਨੇ। ਜੇ ਇੰਨੇ ਲੱਖਾਂ ਦੇ ਹਿਸਾਬ ਨਾਲ ਗਿਣਤੀਆਂ ਹੋਈਆਂ ਹੋਈਆਂ ਆਲਰੇਡੀ, ਤੇ ਫਿਰ ਕਿੱਥੇ ਕਮਜ਼ੋਰ ਰਹਿ ਗਏ? ਦੂਜੀ ਗੱਲ, ਕਮਜ਼ੋਰ ਜੇ ਰਹਿ ਗਏ ਤੇ ਉਹ ਬੀਜੇਪੀ ਰਹਿ ਗਈ, ਕਿਉਂਕਿ ਬੀਜੇਪੀ ਦੇ ਕੋਲ ਤਾਂ ਗਿਣਤੀ ਦੇ ਹੀ MLA ਹੈਗੇ ਆ, ਮਹਿਜ਼ 2 MLA ਹੈਗੇ ਆ ਪੂਰੇ 117 ਸੀਟਾਂ ਦੇ ਵਿੱਚੋਂ। ਜ਼ਿਆਦਾ ਲੋੜ ਤਾਂ ਇਸ ਹਿਸਾਬ ਨਾਲ ਬੀਜੇਪੀ ਨੂੰ ਪਈ ਫਿਰ।
ਸੋ ਇਹਦੇ ਵਿੱਚ ਦੇਖੋ ਅਲਟੀਮੇਟਲੀ ਕੀ ਹੈ ਕਿ ਬੀਜੇਪੀ ਇਹ ਸਮਝਦੀ ਹੈ ਕਿ ਇੱਥੇ ਇੱਕ ਸਿੱਖਾਂ ਦੀ ਪ੍ਰਵਾਨਿਤ ਧਿਰ akali dal, ਜਿਹਦੇ ਮਗਰ ਲੋਕ ਵੀ ਹੋਣ, ਜਿਸ ਲੀਡਰਸ਼ਿਪ ਤੇ ਭਰੋਸਾ ਕਰਦੇ ਹੋਣ, ਉਹ ਲੀਡਰਸ਼ਿਪ ਦਾ ਉਹਨਾਂ ਨੂੰ ਪੋਲੀਟੀਕਲ ਅਲਾਇੰਸ ਪੰਜਾਬ ਦੇ ਵਿੱਚ ਸਰਵਾਈਵ ਕਰਨ ਲਈ ਚਾਹੀਦਾ। ਇਹ ਉਹ ਮਹਿਸੂਸ ਕਰਦੀ ਹੈ ਕਿਤੇ ਨਾ ਕਿਤੇ ਉਹ ਲੀਡਰਸ਼ਿਪ। ਸੁਖਬੀਰ ਨਾਲ ਉਹਨਾਂ ਨੂੰ ਕੇਵਲ ਕੋਈ ਨਿੱਜੀ ਖੁੰਦਕ ਨਹੀਂ ਹੈ, ਜਿਵੇਂ ਦਰਸਾਇਆ ਜਾਂਦਾ ਵੀ ਕਿਸਾਨ ਅੰਦੋਲਨ ਵੇਲੇ ਜਿਹੜਾ ਸੁਖਬੀਰ ਦਾ ਪਿੱਛੇ ਹਟਣਾ ਬੀਜੇਪੀ ਤੋਂ ਸ਼ਾਇਦ ਇਹ ਕੋਈ ਕਾਰਨ ਬਣ ਗਿਆ, ਔਰ ਉਹ ਕੋਈ ਪੋਲੀਟੀਕਲੀ ਇਸ ਤਰੀਕੇ ਨਾਲ ਬੱਚਿਆਂ ਵਾਂਗ ਸੋਚ ਰਹੇ ਨੇ ਵੀ ਇਹ ਸਾਨੂੰ ਛੱਡ ਕੇ ਚਲਾ ਗਿਆ ਸੀ ਉਸ ਮੌਕੇ ਤੇ, ਤੇ ਅਸੀਂ ਹੁਣ ਇਹਦੇ ਨਾਲ ਅਲਾਇੰਸ ਨਹੀਂ ਕਰਨਾ। ਦਿੱਲੀ ਵਾਲੇ ਇਸ ਤਰੀਕੇ ਨਾਲ ਬਿਲਕੁਲ ਨਹੀਂ ਸੋਚਦੇ। ਉਹਨਾਂ ਨੇ ਸੁਖਬੀਰ ਨਾਲੋਂ ਵੱਧ ਪੋਲੀਟੀਕਲ ਦੁਸ਼ਮਣੀ ਨਿਭਾਉਣ ਵਾਲਿਆਂ ਦੇ ਨਾਲ ਅਲਾਇੰਸ ਕੀਤੇ ਹੋਏ ਨੇ ਔਰ ਕਰ ਰਹੇ ਨੇ, ਹਾਲੇ ਤੱਕ ਕਰ ਰਹੇ ਨੇ, ਹਨਾ। ਸੋ ਉੱਥੇ ਉਹਨਾਂ ਨੂੰ ਇਹ ਲੱਗਦਾ ਕਿ ਸੁਖਬੀਰ ਦੇ ਨਾਲ ਜਾਂ ਜਿਹੜੀ ਸੁਖਬੀਰ ਦੀ ਕ੍ਰੈਡੀਬਿਲਟੀ ਹੈ ਲੋਕਾਂ ਦੇ ਵਿੱਚ, ਜਿਹੜੀ ਸਿੱਖਾਂ ਦੇ ਵਿੱਚ ਉਹਦੀ ਭਰੋਸੇਯੋਗਤਾ ਹੈ, ਉਹ ਖਤਮ ਹੋ ਚੁੱਕੀ ਹੈ। ਸੋ ਉਸ ਕਰਕੇ ਉਹ ਵੀ ਰਿਪਲੇਸਮੈਂਟ ਚਾਹੁੰਦੇ ਨੇ। ਉਹਨਾਂ ਦੇ ਕੋਲ ਵੀ ਜ਼ਮੀਨੀ ਪੱਧਰ ਦਾ ਫੀਡਬੈਕ ਹੈ, ਇੱਕ ਦੇਸ਼ ਦਾ ਪੂਰਾ ਇੰਟੈਲੀਜੈਂਸ ਸਿਸਟਮ ਹੈ ਜਿਹੜਾ ਫੀਡਬੈਕ ਦਿੰਦਾ ਹੈ ਕਿ ਪੰਜਾਬ ਦੇ ਲੋਕ ਸੁਖਬੀਰ ਨੂੰ ਲਾਈਕ ਕਰਦੇ ਕਿ ਨਹੀਂ ਕਰਦੇ।
ਨਹੀਂ, ਉਹਨਾਂ ਕੋਲ ਹੁਣ ਆਪਸ਼ਨ ਹੈ ਇੱਕ।
ਨਹੀਂ, ਪਰ ਫਗਵਾੜਾ ਸਾਹਿਬ, ਹੁਣ ਉਹਨਾਂ ਕੋਲ ਇੱਕ ਆਪਸ਼ਨ ਦੇਖਣ ਨੂੰ ਮਿਲਦਾ ਪਿਆ, ਕਿਉਂਕਿ ਇੱਕ ਪਾਸੇ ਤਾਂ ਪੰਜ ਮੈਂਬਰੀ ਕਮੇਟੀ ਵਾਲਾ ਧੜਾ ਵੀ ਹੈਗਾ ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਸ਼੍ਰੋਮਣੀ akali dal ਵੀ ਹੈਗਾ। ਮਤਲਬ ਕਿ ਬੀਜੇਪੀ ਦੇ ਕੋਲ ਹੁਣ ਆਪਸ਼ਨਸ ਵੱਧ ਗਏ ਆ। ਤੁਸੀਂ ਮੈਨੂੰ ਇੱਕ ਵਾਰੀ ਇਹ ਦੱਸਿਓ ਕਿ ਕੀ ਪੰਜ ਮੈਂਬਰੀ ਕਮੇਟੀ ਇਸ ਪੋਜੀਸ਼ਨ 'ਚ ਹੈਗੀ ਆ ਜਾਂ ਇਹ ਮਤ ਰੱਖਦੀ ਹੈ ਕਿ ਬੀਜੇਪੀ ਦੇ ਨਾਲ ਗੱਠਜੋੜ ਹੋਣਾ ਚਾਹੀਦਾ?
ਨਹੀਂ, ਉਹਨਾਂ ਦੇ ਵਿੱਚ ਵੱਡਾ ਧੜਾ ਜਿਸ ਤਰੀਕੇ ਨਾਲ ਸੋਚਣ ਵਾਲਾ ਹੈਗਾ ਜਿਹੜਾ ਇਹ ਸੋਚਦਾ ਹੈ ਕਿ ਬੀਜੇਪੀ ਦੇ ਨਾਲ ਗੱਠਜੋੜ ਹੋਣਾ ਚਾਹੀਦਾ ਹੈ, ਤੇ ਬਟ ਉਹ ਸਾਰੀ ਡਿਸਕਸ਼ਨ ਉਹ ਓਨਾ ਚਿਰ ਮੈਟਰ ਨਹੀਂ ਕਰਦੀ ਜਿੰਨਾ ਚਿਰ ਇਹਨਾਂ ਦੇ ਵਿੱਚੋਂ ਕੋਈ ਜਿਹੜਾ ਡਿਸੀਜਨ ਮੇਕਿੰਗ ਢਾਂਚਾ ਨਹੀਂ ਨਿਕਲ ਕੇ ਆ ਜਾਂਦਾ, ਤਦ ਤੱਕ ਉਹ ਗੱਲਾਂ ਹੀ ਨੇ। ਔਰ ਉਹ ਉਹੀ ਲੀਡਰਸ਼ਿਪ ਹੈ ਜਿਹੜੀ ਅੱਜ ਪੰਜ ਮੈਂਬਰੀ ਕਮੇਟੀ ਦੇ ਨਾਲ ਹੈ, ਜਿਹੜੀ ਕਿਸੇ ਵੇਲੇ ਸੁਖਬੀਰ ਦੇ ਨਾਲ ਵੀ ਸੀ, ਔਰ ਸੁਖਬੀਰ ਵੇਲੇ ਵੀ ਉਹ ਇਹੀ ਚਾਹੁੰਦੇ ਸੀ ਵੀ ਬੀਜੇਪੀ ਨਾਲ ਗੱਠਜੋੜ ਨਾ ਟੁੱਟੇ, ਕਿਉਂਕਿ ਉਹਨਾਂ ਦੀ ਪਾਰਟੀ ਸੁਖਬੀਰ ਵਾਲੇ ਧੜੇ ਦੇ ਵਿੱਚ ਵੀ ਇੰਪੋਰਟੈਂਸ ਇਸ ਕਰਕੇ ਸੀ ਵੀ ਉਹਨਾਂ ਦੀ ਦਿੱਲੀ ਦੇ ਲੀਡਰਾਂ ਨਾਲ ਬੜੀ ਨੇੜਤਾ ਸੀ।
ਉਹ ਤਾਂ ਮੈਨੂੰ ਲੱਗਦਾ ਆ ਵੀ ਜਾਣਾ, ਕਿਉਂਕਿ ਉਹ ਕਹਿੰਦੇ ਸੀ
ਉਹਨਾਂ ਦੀ ਇੰਪੋਰਟੈਂਸ ਇਸ ਕਰਕੇ ਸੀ ਸੁਖਬੀਰ ਵਾਲੇ ਧੜੇ ਦੇ ਵਿੱਚ ਵੀ, ਔਰ ਅੱਜ ਪੰਜ ਮੈਂਬਰੀ ਕਮੇਟੀ ਦੇ ਨਾਲ ਵੀ ਨੇ। ਉਹ ਤਾਂ ਚਾਹੁੰਦੇ ਹੀ ਹੋਣਗੇ ਕਿ ਕਿਸੇ ਨਾ ਕਿਸੇ ਤਰੀਕੇ ਬੀਜੇਪੀ ਨਾਲ ਗੱਠਜੋੜ ਹੋਵੇ।
ਪਰ ਫਗਵਾੜਾ ਸਾਹਿਬ, ਸਵਾਲ ਇਹ ਖੜਦਾ ਹੈ ਨਾ, ਸਵਾਲ ਇਹ ਖੜਦਾ ਕਿ ਜਿਹਦੇ ਇਹ ਦਾਅਵਾ ਕੀਤਾ ਗਿਆ ਕਿ 26 ਲੱਖ ਭਰਤੀਆਂ ਹੋ ਗਈਆਂ, ਤੇ ਤਾਂ ਵੀ ਅਜੇ ਸਾਨੂੰ ਲੋੜ ਹੈ ਕਿਸੇ ਦੀ, ਕਿਸੇ ਪਾਰਟੀ ਦੀ ਕਿ ਅਸੀਂ ਵਿਚਰਨਾ ਆ ਮਤਲਬ ਸਿਆਸਤ ਦੇ ਵਿੱਚ। ਇਹ ਸਮਝ ਨਹੀਂ ਆਉਂਦੀ ਗੱਲ। ਜੇ 26 ਲੱਖ ਲੋਕ ਤੁਹਾਡੇ ਨਾਲ ਨੇ ਤਾਂ ਫਿਰ ਇਹ ਡਿਕਲੇਅਰ ਨਹੀਂ ਹੋ ਜਾਂਦਾ ਕਿ 26 ਲੱਖ ਲੋਕ ਤੁਹਾਨੂੰ ਹੀ ਵੋਟ ਪਾਉਣਗੇ?
ਨਹੀਂ, ਦੇਖੋ, ਅਗਲੇ 48 ਘੰਟੇ 'ਚ ਪਿਕਚਰ ਕਲੀਅਰ ਹੋ ਜਾਏਗੀ, ਬਟ ਐਟਲੀਸਟ ਇਹ ਹੈ ਵੀ 26 ਲੱਖ ਪਰਚੀਆਂ ਵੰਡੀਆਂ ਗਈਆਂ ਨੇ, ਉਹਨਾਂ ਦੇ ਵਿੱਚੋਂ ਅਗਲੇ 48 ਘੰਟਿਆਂ ਦੇ ਵਿੱਚ ਵਾਪਸ ਕਿੰਨੀਆਂ ਆਉਂਦੀਆਂ ਨੇ।
ਨਹੀਂ ਚਲੋ 26 ਲੱਖ ਜੇ ਆਪਾਂ ਅੱਧ ਵੀ ਕਰ ਲਈਏ, ਜੇ ਐਸਟੀਮੇਟ ਅੱਧ ਵੀ ਕਰ ਲਈਏ ਤੇ ਅੱਧ ਵੀ ਘੱਟ ਨਹੀਂ ਹੈ।
ਦੇਖੋ, ਅਲਟੀਮੇਟਲੀ ਮੈਂ ਫਿਰ ਇਹ ਕਹਿਣਾ ਵੀ ਇੱਕ ਨਾ ਕੌਨਫੀਡੈਂਸ ਦੀ ਘਾਟ ਜ਼ਰੂਰ ਨਜ਼ਰ ਆਉਂਦੀ ਹੈ ਸਿੱਖਾਂ ਦੀ ਲੀਡਰਸ਼ਿਪ ਦੇ ਵਿੱਚ। ਉਹ ਦੋ ਤਰੀਕੇ ਨਾਲ ਹੈ। ਇੱਕ ਤਾਂ ਪੋਲੀਟੀਕਲ ਕੈਲਕੂਲੇਸ਼ਨ ਹੈ ਕਿ ਇੰਨੇ ਪਰਸੈਂਟੇਜ ਜਿਹੜੀ ਵੋਟ ਹੈ ਉਹ ਸਰਕਾਰ ਬਣਾਉਣ ਲਈ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਤੁਹਾਡੇ ਦਿਮਾਗ ਦੇ ਵਿੱਚ ਫੋਕਸ ਸਰਕਾਰ ਬਣਾਉਣਾ ਹੈ, ਫਿਰ ਤੁਸੀਂ 5-500 ਵਾਲਾ ਪੂਲ ਵੀ ਜਿਹੜਾ ਉਹਨੂੰ ਕੰਸੀਡਰ ਕਰਦੇ ਹੋ। ਤੇ ਬੀਜੇਪੀ ਕੋਲ ਤਾਂ ਫਿਰ 20-25 ਲੱਖ ਦਾ ਪੂਲ ਪੰਜਾਬ ਦੇ ਵਿੱਚ ਇਸ ਵਕਤ ਹੈਗਾ, ਜੋ ਉਹਨਾਂ ਨੇ ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਸਾਬਤ ਕੀਤਾ। 25-26 ਲੱਖ ਵੋਟ ਲੈਣਾ ਕੋਈ ਸਧਾਰਨ ਗੱਲ ਨਹੀਂ ਹੁੰਦੀ। ਸੋ ਇੱਕ ਤਾਂ ਉਹ ਕੈਲਕੂਲੇਸ਼ਨ ਉਹਨਾਂ ਦੇ ਦਿਮਾਗ ਦੇ ਵਿੱਚ ਹੈਗੀ ਹੈ ਕਿ ਇਹਦੇ ਨਾਲ ਕਲੀਅਰ ਕੱਟ ਗਵਰਨਮੈਂਟ ਬਣਨ ਦੇ ਚਾਂਸ ਨੇ। ਦੂਸਰਾ ਇਹ ਹੈ ਕਿ ਕੌਨਫੀਡੈਂਸ ਦੀ ਕਮੀ ਵੀ ਹੈ ਔਰ ਇਸ ਗੱਲ ਦੀ ਇਨਸਿਕਿਉਰਿਟੀ ਵੀ ਹੈ ਵੀ ਜੇ ਅਸੀਂ ਇਕੱਲੇ ਤੌਰ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ, ਇਹਨਾਂ 'ਚ ਬਹੁਤ ਸਾਰੀ ਲੀਡਰਸ਼ਿਪ ਇਹੋ ਜਿਹੀ ਹੈ ਜਿਹੜੀ ਦਿੱਲੀ ਦਾ ਦਬਾਅ ਹੀ ਨਹੀਂ ਝੇਲ ਸਕਦੀ, ਜਿਹਨਾਂ ਨੂੰ ਲੱਗਦਾ ਹੈ ਸਾਡੀ ਬਾਂਹ ਵੀ ਮਰੋੜੀ ਜਾ ਸਕਦੀ ਹੈ, ਸਾਡੀ ਆਰਮ ਟਵਿਸਟਿੰਗ ਕੀਤੀ ਜਾ ਸਕਦੀ ਹੈ, ਕੋਈ ਨਾ ਕੋਈ ਕਮਜ਼ੋਰੀਆਂ ਫਾਈਨੈਂਸ਼ੀਅਲ ਜਾਂ ਤੁਹਾਡੇ ਪੁਰਾਣੇ ਪੋਲੀਟੀਕਲ ਰੈਕੋਰਡ ਦੇ ਵਿੱਚ ਹੁੰਦੀਆਂ, ਜਿਹਦਾ ਡਰ ਇਹ ਹੁੰਦਾ ਕਿ ਤੁਹਾਡੀ ਆਰਮ ਟਵਿਸਟਿੰਗ ਕਰਕੇ ਤੁਹਾਡੇ ਕੋਲੋਂ ਫੈਸਲੇ ਕਰਵਾਏ ਜਾ ਸਕਦੇ ਆ। ਜਿਵੇਂ ਮਜੀਠੀਏ ਦੀ ਬਾਂਹ ਅੱਜ ਕੱਲ੍ਹ ਪਿਛਲੇ 1-2 ਸਾਲ ਤੋਂ ਮਰੋੜੀ ਜਾ ਰਹੀ ਹੈ ਦਿੱਲੀ ਵਾਲਿਆਂ ਵੱਲੋਂ, ਹਨਾ, ਤੇ ਉਹ ਅੱਜ ਦਿੱਲੀ ਦਾ ਪਪਟ ਬਣ ਕੇ ਰਹਿ ਗਿਆ। ਉਹਦੀਆਂ ਕੱਲੀਆਂ ਕੱਲੀਆਂ ਪ੍ਰੈਸ ਕਾਨਫਰੰਸ ਸਟੇਟਮੈਂਟਸ ਔਰ ਉਹਨੂੰ ਜਿਹੜੀਆਂ ਇਨਫੋਰਮੇਸ਼ਨ ਦਿੱਤੀਆਂ ਜਾਂਦੀਆਂ ਪੰਜਾਬ ਦੀ ਇੰਟੈਲੀਜੈਂਸ ਵੱਲੋਂ, ਉਹ ਸਾਰੀਆਂ ਦਿੱਲੀ ਦੀਆਂ ਡਾਇਰੈਕਸ਼ਨਸ ਤੇ ਦਿੱਤੀਆਂ ਜਾ ਰਹੀਆਂ, ਉਹਨੂੰ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਸ ਤੇ ਇੱਕ ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਸੈਲਫ ਕੌਨਫੀਡੈਂਸ ਦੀ ਜਿਹੜੀ ਕਮੀ ਹੈ ਲੀਡਰਸ਼ਿਪ ਦੇ ਵਿੱਚ, ਇੱਕ ਤਾਂ ਉਹ ਭਾਗ ਹੈਗਾ। ਦੂਸਰੀ ਗੱਲ ਇਹ ਕਿ ਵੀ ਦੇਖੀਏ, ਜਿਹੜੀ ਜਾਖੜ ਉਹਨਾਂ ਨੇ ਵੀ ਸੰਕੇਤ ਦਿੱਤਾ ਕਿਉਂ ਦਿੱਲੀ ਨਾਲ ਅਲਾਇੰਸ ਜਿਹੜਾ ਆ ਉਹ ਬੀਜੇਪੀ ਵੀ ਕਰਨਾ ਚਾਹੁੰਦੀ ਆ ਔਰ ਇੱਥੇ ਵਾਲੇ ਵੀ ਉੱਥੇ ਕਰਨਾ ਚਾਹੁੰਦੇ ਨੇ। ਜਿਹੜਾ ਜਾਖੜ ਉਹਨਾਂ ਨੇ ਸੰਕੇਤ ਦਿੱਤਾ ਉਹ ਕੋਈ ਆਮ ਆਦਮੀ ਪਾਰਟੀ ਦੇ ਪ੍ਰਤੀ ਨਹੀਂ ਹੈਗਾ ਵੀ ਕੋਈ ਤੀਜੀ, ਇਹ ਕਿਹਾ ਜਾ ਰਿਹਾ ਵੀ ਕੋਈ ਤੀਜੀ ਧਿਰ ਜਿਹੜੀ ਉਹ ਦਾਅ ਨਾ ਲਾ ਜਾਵੇ। ਉਹਦੇ ਪਿੱਛੇ ਉਹਨਾਂ ਦੇ ਦਿਮਾਗ ਦੇ ਵਿੱਚ ਵੀ ਇਸ ਰੌਲੇ ਦਾ ਜਿਹੜੀ ਉਹਨਾਂ ਦਾ ਕੋਈ ਜਿਹੜਾ ਦਾਅ ਨਾ ਲੱਗ ਜਾਏ। ਜਿਵੇਂ ਉਹਨਾਂ ਦਾ ਇਸ਼ਾਰਾ ਕਿਤੇ ਨਾ ਕਿਤੇ ਅੰਮ੍ਰਿਤਪਾਲ ਸਿੰਘ ਦੀ ਧਿਰ ਵੱਲ ਵੀ ਹੈ, ਸਿਮਰਨਜੀਤ ਸਿੰਘ ਮਾਨ ਦੀ ਧਿਰ ਵੱਲ ਵੀ ਹੈ।
ਇੱਧਰ ਹੀ ਆ ਰਿਹਾ ਸੀ, ਕਿਉਂਕਿ ਉਹਨਾਂ ਦੇ ਕਹਿਣ ਦਾ ਮਤਲਬ ਹੀ ਸ਼ਾਇਦ ਇਹ ਸੀ ਕਿਉਂਕਿ ਇੱਕ ਨਵਾਂ akali dal ਵੀ ਹੋਂਦ ਵਿੱਚ ਆ ਗਿਆ, ਕਿਤੇ ਉਹ ਨਾ ਦਾਅ ਲਾ ਜਾਵੇ ਉੱਧਰ ਵੱਲ।
ਨਹੀਂ, ਉਹ ਜਾਣਦੇ ਨੇ ਕਿ ਲੋਕਾਂ ਦੇ ਵਿੱਚ ਇਹ ਭਾਵਨਾ ਹੈਗੀ ਹੈ ਖੇਤਰੀ ਧਿਰ ਨੂੰ ਲੈ ਕੇ, ਔਰ ਉਹ ਦਿੱਲੀ ਤੋਂ ਆਪਰੇਟ ਹੋਣ ਵਾਲੀ ਧਿਰ ਨੂੰ ਜਿਹੜਾ ਉਹ ਲਾਈਕ ਨਹੀਂ ਕਰਦੇ। ਬਟ ਨਾਲ ਦੀ ਨਾਲ ਇਹ ਸੱਚਾਈ ਹੈ ਜੋ ਸਾਬਤ ਹੋਇਆ ਹੈ ਕਿ ਲੋਕਾਂ ਦੇ ਵਿੱਚ ਜਿਹੜੀ ਬੇਚੈਨੀ ਹੈ ਨਾ, ਜਿਹੜਾ ਉਸ ਬੇਚੈਨੀ ਨੂੰ ਸਹੀ ਤਰੀਕੇ ਨਾਲ ਐਡਰੈਸ ਕਰ ਜਾਂਦਾ ਹੈ ਔਰ ਉਹਨਾਂ ਦੇ ਦਿਮਾਗ 'ਚ ਚੱਲਣ ਵਾਲੇ ਸਵਾਲਾਂ ਦੇ ਜਵਾਬ ਦੇ ਜਾਂਦਾ, ਉਹ ਦਿਨਾਂ ਦੇ ਵਿੱਚ ਐਜ਼ ਲੀਡਰ ਇੱਥੇ ਸਥਾਪਿਤ ਹੋ ਜਾਂਦਾ। ਔਰ ਐਕਸਪੈਰੀਮੈਂਟ
ਇਸ ਗੱਲ ਤੇ ਮਲੂਕਾ ਸਾਹਿਬ ਨੇ ਵੀ, ਇਸ ਗੱਲ ਤੇ ਸਿਕੰਦਰ ਸਿੰਘ ਮਲੂਕਾ ਸਾਹਿਬ ਨੇ ਵੀ ਇੱਕ ਇੰਟਰਵਿਊ ਦੇ ਵਿੱਚ ਬੜਾ ਵਧੀਆ ਜਵਾਬ ਦਿੱਤਾ ਸੀ, ਹੈਰਾਨੀਜਨਕ ਜਵਾਬ ਸੀ ਖੈਰ। ਉਹ ਕਹਿੰਦੇ ਕਿ ਜੇ ਬੀਜੇਪੀ ਚਾਹੇਗੀ ਫਿਰ ਤਾਂ ਜ਼ਰੂਰ ਗੱਠਜੋੜ ਹੋ ਜਾਵੇਗਾ। ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਜੇ ਦੁਬਈ ਤੋਂ ਭਾਰਤ ਆਉਂਦੇ ਆ ਤਾਂ ਬੀਜੇਪੀ ਦੇ ਕਹਿਣ ਤੇ ਹੀ ਆਉਂਦੇ ਆ, ਤੇ ਅੱਗੇ ਵੀ ਕਹਿੰਦੇ ਬੀਜੇਪੀ ਦੇ ਕਹਿਣ ਤੇ ਕਰ ਲੈਣਗੇ। ਇੱਥੇ ਆ ਕੇ ਸਵਾਲ ਖੜੇ ਹੋ ਜਾਂਦੇ ਆ, ਹਾਲਾਂਕਿ ਸਬਕੌਂਸ਼ੀਅਸਲੀ ਬਹੁਤ ਗੱਲਾਂ ਚੱਲਦੀਆਂ ਨੇ। ਤੁਹਾਨੂੰ ਕੀ ਲੱਗਦਾ?
ਦੇਖੋ, ਐਕਚੁਅਲੀ ਕੀ ਆ ਨਾ ਵੀ ਬਹੁਤੀ ਲੀਡਰਸ਼ਿਪ ਪੰਜਾਬ ਦੇ ਹਾਲੇ ਤੱਕ ਜਿਹੜੀ ਇੱਥੋਂ ਦੀ ਮਿੱਟੀ ਦੀ ਖਸਲਤ ਹੈ, ਪੰਜਾਬ ਦੇ ਲੋਕਾਂ ਦੇ ਸੁਭਾਅ ਨੂੰ ਸਹੀ ਤਰੀਕੇ ਨਾਲ ਸਮਝ ਹੀ ਨਹੀਂ ਪਾਈ। ਅੱਜ ਤੱਕ ਇਹ ਕਿਹਾ ਜਾਂਦਾ ਵੀ ਸੰਤਾਂ ਨੂੰ ਵੀ ਕਾਂਗਰਸ ਨਾਲ ਜੋੜਦੇ ਰਹੇ ਆ, ਹਨਾ, ਇੰਦਰਾ ਗਾਂਧੀ ਨੇ ਹੀ ਉਹਨਾਂ ਨੂੰ ਸਥਾਪਿਤ ਕੀਤਾ ਸੀ। ਮਤਲਬ ਇਹੋ ਜਿਹੀਆਂ ਲੱਖਾਂ ਮਿੱਥਾਂ ਨੇ, ਬਿਰਤਾਂਤ ਦੀ ਲੜਾਈ ਹੈ। ਸੋ ਇਹਦੇ ਵਿੱਚ ਇਹ ਸਵਾਲਾਂ ਦੇ ਜਵਾਬ ਤੇ ਕਦੀ ਇਹ ਇੱਕ ਸੈਕਸ਼ਨ ਰਹਿਣਾ ਹੀ ਹੈ ਜਿਹਨੇ ਇਹ ਕਹੀ ਜਾਣਾ ਵੀ ਇਹ ਦਿੱਲੀ ਤੋਂ ਆਪਰੇਟ ਸੀ, ਫਲਾਣੇ ਅਫਸਰ ਨੇ ਐ ਕੀਤਾ ਸੀ। ਉਹ ਜਿਹੜੇ ਖਾਸ ਤੌਰ ਤੇ ਪੰਜਾਬ ਦੀ ਸਿਆਸੀ ਫਿਜ਼ਾ ਦੇ ਵਿੱਚ ਜਿਹੜੇ ਖੁਫੀਆ ਏਜੰਟ ਘੁੰਮਦੇ ਰਹਿੰਦੇ ਨੇ ਨਾ, ਸੋ ਉਹਨਾਂ ਦੇ ਆਪਣੇ ਐਨਾਲਿਸਿਸ ਜਿਹੜੇ ਹੁੰਦੇ ਨੇ, ਉਹਨਾਂ ਦੀ ਮਨ ਦੀਆਂ ਕਲਪਨਾਵਾਂ ਨੇ, ਉਹਨਾਂ ਨੂੰ ਉਹ ਸਰੋਤਾਂ ਦੀ ਜਾਣਕਾਰੀ ਕਹਿ ਕੇ ਲੋਕਾਂ ਦੇ ਵਿੱਚ ਜਿਹੜਾ ਪ੍ਰਚਾਰਦੇ ਨੇ ਵੀ ਮੈਨੂੰ ਦਿੱਲੀਓਂ ਬੜੀ ਕੋਈ ਇੰਟੈਲੀਜੈਂਸ ਅਫਸਰ ਮਿਲਿਆ ਜੀ, ਉਹਨੇ ਜਾਣਕਾਰੀ ਦਿੱਤੀ। ਅਸਲ 'ਚ ਉਹਨਾਂ ਦੀਆਂ ਮਨ ਦੀਆਂ ਕਲਪਨਾਵਾਂ ਹੁੰਦੀਆਂ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੁੰਦਾ ਵੀ ਏਦਾਂ ਰਾਤੋਂ ਰਾਤ ਕੋਈ ਲੀਡਰ ਸਥਾਪਿਤ ਹੋ ਹੀ ਨਹੀਂ ਸਕਦਾ। ਪਰ ਸੱਚਾਈ ਇਹ ਹੈ ਕਿ ਪੰਜਾਬ ਦੇ ਲੋਕਾਂ ਨੇ ਹਰ 2 ਸਾਲ ਬਾਅਦ ਇੱਕ ਇਹੋ ਜਿਹੀ ਫਿਗਰ ਲਿਆ ਕੇ ਸਾਹਮਣੇ ਲਿਆ ਕੇ ਪੰਜਾਬ ਦੀ ਪੋਲੀਟੀਸ਼ੀਅਨਾਂ ਦੇ ਸਿਰ ਤੇ ਬਿਠਾਤੀ, ਜਿਹਨੂੰ ਉਸ ਤੋਂ 2 ਮਹੀਨੇ ਪਹਿਲਾਂ ਤੱਕ ਕੋਈ ਨਹੀਂ ਸੀ ਜਾਣਦਾ, ਜਿਹਦੇ ਬਾਰੇ ਸੋਚਿਆ ਵੀ ਨਹੀਂ ਸੀ ਜਾ ਸਕਦਾ ਵੀ ਇਹ ਰਾਤੋਂ ਰਾਤ ਵੀ ਇੱਕਦਮ ਐਡਾ ਵੱਡਾ ਲੀਡਰ ਬਣ ਕੇ ਨਿਕਲੇਗਾ। ਉਹਨਾਂ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਵੀ ਸੀ, ਜਿਹੜੇ ਪਿਛਲੇ 20 ਸਾਲਾਂ ਤੋਂ ਉਹਨਾਂ ਦੀ ਗੱਲ ਨਹੀਂ ਸੀ ਹੋ ਰਹੀ, ਪਰ ਜਦੋਂ ਉਹਨਾਂ ਦੀ ਫਾਂਸੀ ਦਾ ਸਮਾਂ ਨੇੜੇ ਆਉਂਦਾ ਤਾਂ ਉਦੋਂ ਐਂ ਲੱਗਦਾ ਵੀ ਪੰਜਾਬ ਦੇ ਪਿੰਡ ਦਾ ਹਰ ਪਰਿਵਾਰ ਜਿਹੜਾ ਰਾਜੋਆਣੇ ਨਾਲ ਖੜ ਗਿਆ। ਭਾਈ ਗੁਰਬਖਸ਼ ਸਿੰਘ ਖਾਲਸਾ, ਭਾਈ ਧਿਆਨ ਸਿੰਘ ਮੰਡ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਹਜ਼ਾਰਾਂ ਨਾਮ ਨੇ ਇਹੋ ਜਿਹੇ ਪੰਜਾਬ ਦੀ ਪੋਲਿਟਿਕਸ ਦੇ ਵਿੱਚ। ਉਹ ਇਹ ਮਿੱਥ ਜਾਂ ਇਹ ਇਨਫੋਰਮੇਸ਼ਨ ਦੇ ਨਾਮ ਤੇ ਜਿਹੜੀ ਜਾਣਕਾਰੀ ਜਾਂ ਬਿਰਤਾਂਤ ਸਿਰਜਿਆ ਜਾਂਦਾ, ਇਹ ਉਹਨਾਂ ਲੋਕਾਂ ਦੇ ਦਿਮਾਗ ਦੀ ਕਾਢ ਹੈ ਜਿਨ੍ਹਾਂ ਨੂੰ ਲੱਗਦਾ ਕਿ ਪੰਜਾਬ ਦੇ ਲੋਕ ਰਾਤੋਂ ਰਾਤ ਕਿਸੇ ਨੂੰ ਲੀਡਰ ਬਣਾ ਹੀ ਨਹੀਂ ਸਕਦੇ। ਜੇ ਕੋਈ ਬਣ ਰਿਹਾ ਤੇ ਦਿੱਲੀ ਸਥਾਪਿਤ ਕਰ ਰਹੀ ਹੈ, ਦਿੱਲੀ ਦੀ ਮਦਦ ਨਾਲ ਹੋ ਰਿਹਾ, ਉੱਦਾਂ ਹੋ ਹੀ ਨਹੀਂ ਸਕਦਾ।
ਜਗਤਾਰ ਸਿੰਘ ਹਵਾਰਾ, ਜਗਤਾਰ ਸਿੰਘ ਤਾਰਾ ਨਹੀਂ ਤੁਹਾਨੂੰ ਲੱਗਦੇ?
ਨਹੀਂ, ਦੇਖੋ, ਮੈਂ ਫਿਰ ਇਹ ਕਹਿ ਰਿਹਾ ਵੀ ਇਹ ਪੰਜਾਬ ਦੇ ਸਿੱਖਾਂ ਨੇ ਐਜ਼ ਲੀਡਰ ਕਿਹਨੂੰ ਧੁਰਾ ਬਣਾ ਲੈਣਾ ਅਗਲੇ 24 ਘੰਟੇ ਬਾਅਦ, ਇਹਦਾ ਅੰਦਾਜ਼ਾ ਤੁਸੀਂ ਅੱਜ ਨਹੀਂ ਲਾ ਸਕਦੇ। ਇੱਕ ਘਟਨਾ ਦੇ ਨਾਲ ਇੱਕ ਲੀਡਰ ਵੱਡਾ ਬਣ ਕੇ ਨਿਕਲ ਆਉਂਦਾ।
ਠੀਕ ਹੈ, ਬਿਲਕੁਲ। ਫਗਵਾੜਾ ਸਾਹਿਬ, ਅੰਤ ਵੱਲ ਚੱਲਦੇ ਹਾਂ। ਅੰਤ ਵਿੱਚ ਮੈਂ ਜ਼ਰੂਰ ਡਿਸਕਸ ਕਰਨਾ ਚਾਹੁੰਦਾ ਜੋ ਉੱਥੇ ਦੋ ਵੱਖ-ਵੱਖ ਸ਼ਖਸਾਂ ਦੇ ਬਿਆਨ ਹੋਏ ਨੇ। ਪਹਿਲਾਂ ਤਾਂ manpreet ayali ਬਾਰੇ ਜ਼ਿਕਰ ਕਰਦਾ ਮੈਂ। manpreet ayali ਨੇ ਵੀ ਆਪਣੇ ਬਿਆਨ ਦੇ ਵਿੱਚ ਇਹੀ ਗੱਲ ਆਖੀ ਕਿ ਪੰਥਕ ਇਕੱਠ ਜਿਹੜਾ ਹੋਣਾ ਚਾਹੀਦਾ। ਉਹਨਾਂ ਨੇ ਇੱਕ ਪਾਸੇ ਇਹ ਸੁਨੇਹਾ ਦਿੱਤਾ ਆ, ਪਰ ਦੂਸਰੇ ਪਾਸੇ ਜਦੋਂ ਗੁਰਪ੍ਰਤਾਪ ਸਿੰਘ ਵਡਾਲਾ ਦੀ ਵਾਰੀ ਆਉਂਦੀ ਹੈ, ਐਂ ਪ੍ਰਤੀਤ ਹੋਇਆ ਜਿਵੇਂ ਗੁਰਪ੍ਰਤਾਪ ਸਿੰਘ ਵਡਾਲਾ ਲੁਕਵੇਂ ਤਰੀਕੇ ਨਾਲ ਹੀ ਸਹੀ ਭਾਵੇਂ, ਪਰ ਉਹ ਸੁਣਾਉਂਦੇ ਨਜ਼ਰ ਆਏ ਨੇ। ਭਾਵੇਂ ਸੁਖਬੀਰ ਸਿੰਘ ਬਾਦਲ ਹੋਣ, ਭਾਵੇਂ ਬਾਦਲ ਦਾ ਧੜਾ ਹੋਵੇ, ਉਹਨਾਂ ਨੇ ਲਗਾਤਾਰ ਗੱਲਾਂ ਸੁਣਾਈਆਂ ਨੇ। ਭਾਵੇਂ ਆਹ ਕਿਹਾ ਹੋਵੇ ਕਿ ਜਿਹੜੇ ਲੀਡਰ ਨੇ ਉਹ ਜੰਮਦੇ ਐ, ਉਹ ਤਿਆਰ ਨਹੀਂ ਕੀਤੇ ਜਾਂਦੇ। ਇਹ ਆਪਣੇ ਆਪ 'ਚ ਵੱਡੀ ਗੱਲ ਹੈ।
ਨਹੀਂ, ਦੇਖੋ, ਅਲਟੀਮੇਟਲੀ ਮੈਂ ਫਿਰ ਇਹ ਕਹਿਣਾ ਵੀ ਬੜੇ ਲੀਡਰ ਇਸ ਗੱਲ ਤੇ ਕਲੀਅਰ ਨੇ ਵੀ ਇਹ ਕੋਈ ਪਿਤਾ ਪੁਰਖੀ ਵਿਰਾਸਤ ਨਹੀਂ ਹੈ ਜਿਹਦੇ ਉੱਤੇ ਸੁਖਬੀਰ ਬਾਦਲ ਦਾ ਹੱਕ ਹੈ ਅਕਾਲੀ ਸਿਆਸਤ ਦੇ ਉੱਤੇ। ਅਕਾਲੀ ਸਿਆਸਤ ਦੇ ਉੱਤੇ ਜਿਹੜੇ ਉਹਦੇ ਵਾਰਸ ਨੇ, ਜਿਹੜੇ ਉਹਦੇ ਹੱਕਦਾਰ ਨੇ, ਉਹ ਉਹੀ ਨੇ ਜਿਹੜੇ ਅਕਾਲੀ ਸਿਧਾਂਤ ਨੂੰ ਸਮਰਪਿਤ ਨੇ, ਜਿਹੜੇ ਅਕਾਲੀ ਕਿਰਦਾਰ ਨਾਲ ਜਿਉਂਦੇ ਨੇ ਤੇ ਜਿਨ੍ਹਾਂ ਨੂੰ ਅਕਾਲੀ ਵਿਰਾਸਤ ਦੀ ਅਹਿਮੀਅਤ ਪਤਾ, ਉਹ ਅਸਲੀ ਇਹਦੇ ਵਾਰਸ ਨੇ। ਇਹ ਕੋਈ ਪਿਤਾ ਪੁਰਖੀ ਵਿਰਾਸਤ ਨਹੀਂ ਹੈ ਕਿ ਜਿਹਦੇ ਪਿਓ ਨੂੰ 5 ਵਾਰ ਮੁੱਖ ਮੰਤਰੀ ਦਾ ਅਹੁਦਾ ਜਿਸ ਅਕਾਲੀ ਪੋਲਿਟਿਕਸ ਨੇ ਦੇਤਾ, ਹੁਣ ਅੱਗੋਂ ਉਹਦਾ ਮੁੰਡਾ ਵੀ ਅੱਗੋਂ 5 ਵਾਰ ਮੁੱਖ ਮੰਤਰੀ ਬਣਨ ਦਾ ਹੱਕਦਾਰ ਹੋਊਗਾ, ਇਹ ਕੋਈ ਵਾਜਬ ਗੱਲ ਨਹੀਂ ਹੈ। ਔਰ ਜਦੋਂ ਇਹ ਇਸ਼ਾਰਾ ਕਿਹਾ ਜਾਂਦਾ ਵੀ ਇਕੱਠੇ ਹੋ ਜਾਓ ਤੇ ਪਰ ਨਾਲ ਇਹ ਕਿਹਾ ਜਾਂਦਾ ਵੀ ਸੁਖਬੀਰ ਨੇ ਪ੍ਰਧਾਨਗੀ ਨਹੀਂ ਛੱਡਣੀ, ਤਾਂ ਉਹਦਾ ਮਤਲਬ ਇਹ ਸਿੱਧਾ ਸਾਦਾ ਏਕਤਾ ਦੇ ਨਾਂ ਤੇ ਸੁਖਬੀਰ ਧੜੇ ਵੱਲੋਂ ਪ੍ਰਚਾਰਿਆ ਜਾਣ ਵਾਲਾ ਫਰੇਬ ਹੈ, ਝੂਠ ਹੈ, ਕਿਉਂਕਿ ਉਹ ਜਾਣਦੇ ਨੇ ਕਿ ਜੇ ਸਾਰੇ ਇਕੱਠੇ ਵੀ ਹੋ ਜਾਣ, ਸੁਖਬੀਰ ਨੂੰ ਲੀਡਰ ਵੀ ਮੰਨ ਲੈਣ, ਤਾਂ ਵੀ ਅਕਾਲੀ ਪੋਲਿਟਿਕਸ ਇੱਥੇ ਸਰਵਾਈਵ ਸੁਖਬੀਰ ਦੀ ਅਗਵਾਈ ਵਿੱਚ ਨਹੀਂ ਕਰ ਪਾਵੇਗੀ।
ਫਗਵਾੜਾ ਸਾਹਿਬ, ਕਿਤੇ ਐਂ ਤਾਂ ਨਹੀਂ ਕਿ ਇਯਾਲੀ ਸਾਹਿਬ ਇਕੱਠੇ ਹੋਣਾ ਚਾਹੁੰਦੇ ਹੋਣ ਤੇ ਵਡਾਲਾ ਸਾਹਿਬ ਨਹੀਂ ਹੋਣਾ ਚਾਹੁੰਦੇ, ਇਹ ਦੋ ਵੱਖ-ਵੱਖ ਦੁਵਿਧਾ ਮੱਚ ਗਈ ਹੋਵੇ ਪੰਜ ਮੈਂਬਰੀ ਕਮੇਟੀ 'ਚ?
ਦੇਖੋ, ਐਕਚੁਅਲੀ ਇਹ ਪੋਲਿਟਿਕਸ ਨਾ ਕਿਸੇ ਪਲਾਨ ਚੋਂ ਨਹੀਂ ਨਿਕਲੀ ਹੋਈ ਜਿਹੜੀ 2 ਦਸੰਬਰ ਤੋਂ ਬਾਅਦ ਜਿੰਨੀਆਂ ਘਟਨਾਵਾਂ ਵਿਚਰੀਆਂ, ਇਹ ਘਟਨਾਵਾਂ ਦੇ ਵਿੱਚੋਂ ਲੀਡਰ ਉੱਭਰ ਰਹੇ ਨੇ, ਉਹਨਾਂ ਦਾ ਉਭਾਰ ਵੀ ਹੋ ਰਿਹਾ ਔਰ ਕਈਆਂ ਦਾ ਨਿਵਾਣ ਵੱਲ ਨੂੰ ਵੀ ਜਾ ਰਿਹਾ।
ਹੂੰ ਹੂੰ ਹੂੰ
ਤੇ ਇਹ ਪੋਲਿਟਿਕਸ ਇੰਨੀ ਵਲਨਰੇਬਲ ਹੈ 2 ਦਸੰਬਰ ਤੋਂ ਬਾਅਦ ਜਿਹੜੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਚੋਂ ਨਿਕਲੀ ਹੋਈ ਲੀਡਰਸ਼ਿਪ ਹੈ।
ਹੂੰ
ਮੈਂ ਪਿਛਲੀ ਤੁਹਾਡੀ ਇੰਟਰਵਿਊ 'ਚ ਵੀ ਕਿਹਾ ਸੀ ਵੀ ਸਭ ਤੋਂ ਜ਼ਿਆਦਾ ਵਲਨਰੇਬਿਲਟੀ ਇਸ ਲੀਡਰਸ਼ਿਪ ਦੇ ਆਲੇ ਦੁਆਲੇ ਘੁੰਮ ਰਹੀ ਹੈ। ਇਹਨਾਂ ਦੀ ਇੱਕ ਗਲਤੀ, ਇੱਕ ਗਲਤ ਬਿਆਨ ਸਭ ਕੁਝ ਤਬਾਹ ਕਰ ਸਕਦਾ ਹੈ, ਕਿਉਂਕਿ ਇਹਨਾਂ ਦੇ ਕੋਲ ਥੱਲੇ ਜਿਹੜਾ ਧੜਾ ਹੈ, ਸੁਖਬੀਰ ਕੋਲ ਅੱਜ ਜੋ ਵੀ ਹੈ ਉਹਦਾ ਕਮਿਟਡ ਧੜਾ ਹੈ।
ਹੂੰ ਤੁਹਾਨੂੰ ਲੱਗਦਾ ਗਲਤ ਬਿਆਨੀ ਹੋਈ ਹੈ?
ਹਾਂਜੀ,
ਤੁਹਾਨੂੰ ਲੱਗਦਾ ਗਲਤ ਬਿਆਨੀ ਹੋਈ ਹੈ?
ਨਹੀਂ, ਮੈਂ ਕਹਿੰਦਾ ਹੋ ਸਕਦੀ ਹੈ ਜੇ ਇੱਕ ਵੀ ਗਲਤ ਬਿਆਨ ਦੇ ਨਾਲ ਇਹ ਸਭ ਕੁਝ ਖਤਮ ਕਰ ਸਕਦੇ ਨੇ।
ਹੂੰ
ਇੱਕ ਗਲਤ ਫੈਸਲਾ, ਜਿਵੇਂ ਧਿਆਨ ਸਿੰਘ ਮੰਡ ਹੋਣਾਂ ਦਾ ਬਰਗਾੜੀ ਮੋਰਚੇ ਨੂੰ ਖਤਮ ਕਰਨ ਦਾ ਤਰੀਕਾ ਇੱਕ ਗਲਤ ਫੈਸਲਾ ਸੀ, ਇੱਕ ਤਰੀਕਾ ਗਲਤ ਸੀ, ਤੇ ਉਹ ਘੰਟਿਆਂ ਦੇ ਵਿੱਚ ਜਿਹੜੀ ਉਹਨਾਂ ਦੀ ਸਾਰੀ ਲੀਡਰਸ਼ਿਪ ਤੇ ਉਹ ਸਾਰਾ ਕੁਝ ਜਿਹੜਾ ਉਹ ਘੰਟਿਆਂ 'ਚ ਖਤਮ ਹੋ ਗਿਆ ਸੀ।
ਹੂੰ ਜੀ ਹੂੰ
ਇਸੇ ਤਰ੍ਹਾਂ ਇਹ ਵੀ ਮਿਸਤਰੀਆਂ ਦੀ ਘੋੜੀ ਵਾਂਗ ਐਨ ਕਿਨਾਰੇ ਦੇ ਉੱਤੇ ਉੱਪਰ ਟੌਪ ਤੇ ਖੜੇ ਨੇ, ਤੇ ਇਹਨਾਂ ਦਾ ਇੱਕ ਫੈਸਲਾ ਇਸ ਸਾਰੀ ਧਿਰ ਨੂੰ ਚਟਾਨ ਵਰਗੇ ਸਟਰਕਚਰ ਵੱਲ ਵੀ ਲਿਆ ਸਕਦਾ।
ਹੂੰ
ਇਹਨਾਂ ਦਾ ਇੱਕ ਗਲਤ ਫੈਸਲਾ ਜਿਹੜਾ ਇਹਨਾਂ ਨੂੰ ਉੱਥੋਂ ਥੱਲੇ ਵੀ ਸਿੱਟ ਸਕਦਾ।
ਠੀਕ ਹੈ, ਬਿਲਕੁਲ, ਬਹੁਤ ਸ਼ੁਕਰੀਆ ਫਗਵਾੜਾ ਸਾਹਿਬ। ਔਰ ਆਉਂਦਾ ਸਮਾਂ ਪੰਥਕ ਸਿਆਸਤ ਵਿੱਚ ਕੀ ਕੁਝ ਲੈ ਕੇ ਆਵੇਗਾ, ਉਹਦੇ ਤੇ ਖਾਸ ਤੌਰ ਤੇ ਨਜ਼ਰ ਰਹੇਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi.